ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸਿਰਫ ਉਲਟੇ ਸਿੱਧੇ ਧਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਤਿੰਨ ਤਿੰਨ ਧਾਗਿਆਂ ਦੇ ਹਿਸਾਬ ਨਾਲ ਇਹ ਡਿਜ਼ਾਈਨ ਬਣਦਾ। ਦੋ ਧਾਗੇ ਆਪਾਂ ਐਕਸਟਰਾ ਰੱਖਣੇ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਤਿੰਨ ਧਾਗੇ ਆਪਾਂ ਉਲਟੇ ਬੁਣਾਂਗੇ। ਇੱਕ ਬਿਨਾਂ ਬੁਣੇ ਉਤਾਰਿਆ, ਦੋ ਉਲਟੇ ਬੁਣ ਲਏ, ਧਾਗਾ ਬੈਕ ਸਾਈਡ, ਤਿੰਨ ਸਿੱਧੇ, 1, 2, 3। ਇਸ ਤਰ੍ਹਾਂ ਹੀ ਆਪਣੀ ਪਹਿਲੀ ਸਿਲਾਈ ਹੋਊਗੀ, ਤਿੰਨ ਉਲਟੇ ਤਿੰਨ ਸਿੱਧੇ। ਸਿਰਫ ਉਲਟੇ ਸਿੱਧੇ ਦਾ ਡਿਜ਼ਾਈਨ ਆ, ਬਹੁਤ ਹੀ ਘੈਂਟ ਬਣ ਕੇ ਆਉਂਦਾ। ਜੇਕਰ ਤੁਸੀਂ ਸਾਰੇ ਡਿਜ਼ਾਈਨ ਬਣਾ ਬਣਾ ਕੇ ਅੱਕ ਚੁੱਕੇ ਹੋ ਤੇ ਕੋਈ ਡਿਫਰੈਂਟ ਜਾਂ ਸਟਾਈਲਿਸ਼ ਡਿਜ਼ਾਈਨ ਲੱਭ ਰਹੇ ਹੋ ਤਾਂ ਇਸ ਡਿਜ਼ਾਈਨ ਨੂੰ ਬਣਾ ਕੇ ਦੇਖਿਓ, ਬਹੁਤ ਪਿਆਰਾ ਲੱਗਦਾ। ਬੇਬੀ ਜੈਕਟ ਸਵੈਟਰ 'ਚ ਬਹੁਤ ਬਣ ਕੇ ਆਊਗਾ। ਵੈਸੇ ਆਲ ਪ੍ਰੋਜੈਕਟ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਆਪਾਂ ਪਾ ਸਕਦੇ ਹਾਂ। ਇਸ ਤਰ੍ਹਾਂ ਲਾਸਟ ਵਾਲੀਆਂ ਦੀ ਆਪਾਂ ਸਾਰੀਆਂ ਸਿਲਾਈਆਂ ਉਲਟੀਆਂ ਬਣਾਵਾਂਗੇ। ਬੈਕ ਸਾਈਡ ਇਹ ਉਲਟਾ ਉਲਟਾ ਬੁਣਿਆ ਜਾਊਗਾ। ਬੈਕ ਸਾਈਡ ਇਹਨੂੰ ਆਪਾਂ ਇਸ ਸਾਰੇ ਨੂੰ ਉਲਟਾ ਉਲਟਾ ਬਣਾ ਲਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਜਿਹੜੀ ਵੀ ਤੁਸੀਂ ਵੀਡੀਓ ਵੇਖਦੇ ਹੋ, ਤੇ ਬੈਲ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਜੋ ਜੋ ਵੀ ਅਸੀਂ ਵੀਡੀਓ ਬਣਾਉਂਦੇ ਹਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇਸ ਤਰ੍ਹਾਂ ਇਹ ਆਪਣੀ ਦੂਜੀ ਸਿਲਾਈ ਹੋ ਗਈ। ਹੁਣ ਆਪਾਂ ਤੀਜੀ ਸਿਲਾਈ ਤੇ ਫੇਰ ਆ ਗਏ। ਤੀਜੀ ਸਿਲਾਈ ਵੀ ਆਪਾਂ ਜਿਵੇਂ ਪਹਿਲੀ ਸਿਲਾਈ ਪਾਈ ਆ ਉਸੇ ਤਰ੍ਹਾਂ ਪਾਉਣੀ ਹੈ। 6 ਸਿਲਾਈਆਂ ਦਾ ਇਹ ਡਿਜ਼ਾਈਨ ਹੈ, ਸੇਮ ਹੀ ਪੈਣਗੀਆਂ 6 ਸਿਲਾਈਆਂ, ਤਿੰਨ ਉਲਟੇ ਤਿੰਨ ਸਿੱਧੇ। ਇਸੇ ਤਰ੍ਹਾਂ ਇਹ ਆਪਣਾ ਬਣ ਕੇ ਆਊਗਾ। ਤੇ ਇੱਕ ਸਿਲਾਈ ਆਪਣੀ ਲਾਸਟ ਵਾਲੀ ਜਿਹੜੀ ਸਿੱਧੀ ਸਾਈਡ ਪਊ, ਉਹ 'ਚ ਥੋੜ੍ਹਾ ਜਿਹਾ ਚੇਂਜ ਕਰਨਾ ਪਊ। ਬਾਕੀ ਆਪਣਾ ਇਹ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਆਉਂਦਾ, ਬਹੁਤ ਪਿਆਰਾ ਬਣ ਕੇ ਆਊਗਾ। ਤੁਸੀਂ ਆਪ ਕਹੋਗੇ ਵੀ ਇੰਨਾ ਸੌਖਾ ਡਿਜ਼ਾਈਨ ਹੈ। ਜਿਹਨੇ ਨਹੀਂ ਵੀ ਸਿਲਾਈਆਂ ਬੁਣੀਆਂ ਤੇ ਕੁਛ ਬਣਾਉਣਾ ਚਾਹੁੰਦੀ ਆਪਣੇ ਬੱਚਿਆਂ ਵਾਸਤੇ ਤਾਂ ਇਸ ਡਿਜ਼ਾਈਨ ਨਾਲ ਬਣਾ ਕੇ ਦੇਖਿਓ। ਤਿੰਨ ਉਲਟੇ ਤਿੰਨ ਸਿੱਧੀ, ਸਿੱਧੀ ਸਾਈਡ ਤੋਂ ਆਪਾਂ ਦੋ ਸਿਲਾਈਆਂ ਇਸ ਤਰ੍ਹਾਂ ਕੱਢਾਂਗੇ, ਉਲਟੀ ਸਾਈਡ ਤੋਂ ਆਪਾਂ ਹਰ ਸਿਲਾਈ ਉਲਟੀ ਕੱਢਾਂਗੇ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਨੇ ਸੇ ਫੇਰ ਉਲਟੀ ਕੱਟਣੀ ਹੈ। ਜੇ ਦੁਬਾਰਾ ਆਪਾਂ ਸਿੱਧੀ ਸਾਈਡ ਸਿਲਾਈ ਪਾਵਾਂਗੇ, ਉਹ 'ਚ ਆਪਾਂ ਥੋੜ੍ਹਾ ਜਿਹਾ ਚੇਂਜ ਕਰਨਾ, ਬੁਣਨਾ ਵੈਸੇ ਆਪਾਂ ਨੇ ਇਸੇ ਉਲਟੇ ਸਿੱਧੇ ਨਹੀਂ। ਇਸ ਤਰ੍ਹਾਂ ਹੀ ਆਪਾਂ ਕਰਦੇ ਜਾਵਾਂਗੇ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਆਪਾਂ ਬਣਾ ਲਾਂਗੇ ਇਹਨੂੰ ਸਾਰੇ ਨੂੰ।
ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਤੀਜੀ ਸਿਲਾਈ ਤੇ ਹੁਣ ਆਪਾਂ ਨੇ ਕੀ ਕਰਨਾ ਹੈ? ਸਿੱਧੀ ਸਾਈਡ ਤੀਜੀ ਸਿਲਾਈ ਤੇ ਜਿਹੜੇ ਆਪਾਂ ਉਲਟੇ ਬੁਣੇ ਸੀ ਉਹਨਾਂ ਨੂੰ ਉਲਟੇ ਹੀ ਬਣਾਵਾਂਗੇ, ਤਿੰਨ ਉਲਟੇ, ਧਾਗਾ ਬੈਕ ਸਾਈਡ ਲੈ ਜਾਂਗੇ। ਜਿਹੜੇ ਆਪਾਂ ਸਿੱਧੇ ਬੁਣੇ ਸੀ, ਹੁਣ ਆਪਾਂ ਇਹ ਕੀ ਕਰਨਾ, ਜਿਹੜੇ ਆਪਾਂ ਤਿੰਨ ਸਿੱਧੇ ਬੁਣੇ ਸੀ, 1 2 3, ਜਿਹੜਾ ਤੀਜਾ ਆਪਾਂ ਇੱਥੋਂ ਤੱਕ ਜਿੱਥੋਂ ਆਪਾਂ ਤੀਜੀ ਸ਼ੁਰੂ ਕਰਿਆ ਸੀ, ਪਹਿਲਾਂ ਆਪਾਂ ਇਹਦੇ ਨੀਚੇ ਉਲਟੇ ਬੁਣੇ ਹੋਏ ਆ, ਜਿੱਥੋਂ ਆਪਾਂ ਸ਼ੁਰੂ ਕਰਿਆ ਸੀ ਇੱਥੋਂ ਦੀ ਇਹਦੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਇੱਕ ਧਾਗਾ ਕੱਢ ਲਿਆਵਾਂਗੇ। ਇਸ ਤਰ੍ਹਾਂ ਉਲਟਾ ਕੇ ਇਹਨੂੰ ਚੜ੍ਹਾ ਦਾਂਗੇ ਤੇ ਇੱਕ ਇਹ ਧਾਗਾ, ਇੱਕ ਨਾਲ ਵਾਲਾ ਧਾਗਾ, ਦੋ ਦਾ ਇੱਕ ਕਰ ਦਾਂਗੇ। ਫਿਰ ਲਾਸਟ ਵਾਲੇ ਦੋ ਸਿੱਧੇ ਬੁਣ ਲਾਂਗੇ। ਇਸ ਤਰ੍ਹਾਂ ਤਿੰਨ ਧਾਗੇ ਤਿੰਨ ਹੋ ਗਏ। ਫਿਰ ਉਸ ਤਰ੍ਹਾਂ ਤਿੰਨ ਉਲਟੇ ਬੁਣਾਂਗੇ। ਇਹ ਇੱਕ ਵਾਰ ਡਿਜ਼ਾਈਨ ਇੱਥੇ ਆਉਂਦਾ, ਇੱਕ ਵਾਰ ਇੱਥੇ ਆਉਂਦਾ, ਤਾਂ ਕਰਕੇ ਜਿਹੜੇ ਆਪਾਂ ਇਹ ਇੱਥੋਂ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਬੁਣਨ ਲੱਗੇ ਨੇ, ਉਸੇ ਗਲੀ ਵਿੱਚ ਦੀ ਧਾਗਾ ਇਹ ਕੱਢਾਂਗੇ ਤੇ ਇਸ ਤਰ੍ਹਾਂ ਕਰਕੇ ਦੋ ਦਾ ਇੱਕ ਕਰ ਦਾਂਗੇ ਬੈਕ ਸਾਈਡ ਤੋਂ ਹੀ ਤੇ ਦੂਜੇ ਦੋਨੇ ਵੀ ਸਿੱਧੇ ਬੁਣ ਲਾਂਗੇ। ਫੇਰ ਧਾਗਾ ਆਪਣੀ ਸਾਈਡ, ਤਿੰਨ ਉਲਟੇ, ਧਾਗਾ ਫੇਰ ਬੈਕ ਸਾਈਡ, ਤਿੰਨ ਸਿੱਧੇ, ਦੋ ਦਾ ਫਿਰ ਇਹਨਾਂ ਦਾ ਇੱਕ ਕਰ ਦਾਂਗੇ, ਦੋ ਫਿਰ ਸਿੱਧੇ ਬੁਣ ਲਾਂਗੇ, ਲਾਸਟ ਵਾਲੇ ਸਿੱਧੇ ਬੁਣ ਲਾਂਗੇ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਉਂਦਾ ਗਾ। ਬੈਕ ਸਾਈਡ ਤੋਂ ਇਹਨੂੰ ਆਪਾਂ ਉਲਟਾ ਹੀ ਬੁਣਾਂਗੇ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਊਗਾ। ਬਹੁਤ ਹੀ ਪਿਆਰਾ ਲੱਗਦਾ, ਬਣਾ ਕੇ ਜ਼ਰੂਰ ਵੇਖਿਓ। ਤੇ ਸੌਖਾ ਤਾਂ ਇੰਨਾ ਹੀ ਆ, ਤੁਸੀਂ ਦੇਖ ਕੇ ਸਮਝ ਗਏ ਹੋਵੋਗੇ, ਸਿਰਫ ਉਲਟੇ ਸਿੱਧੇ ਧਾਗੇ ਨੇ ਤੇ ਬਣ ਕੇ ਵੀ ਬਹੁਤ ਸੋਹਣਾ ਲੱਗਦਾ। ਹੁਣ ਆਪਾਂ ਬੈਕ ਸਾਈਡ ਤੋਂ ਇਹਨੂੰ ਉਲਟੀ ਸਿਲਾਈ ਕੱਢ ਕੇ ਫਿਰ ਆਪਾਂ ਜਿੱਥੇ ਉਲਟੇ ਕੁੰਡੇ ਬੁਣੇ ਇੱਥੇ ਤਿੰਨ ਸਿੱਧੇ ਕਰ ਦਾਂਗੇ, ਇੱਥੇ ਉਲਟੇ ਕਰ ਦਾਂਗੇ। ਇਹਦੀ ਜਗ੍ਹਾ ਚੇਂਜ ਹੁੰਦੀ ਆ, ਇੱਕ ਵਾਰ ਡੱਬੀ ਉਰੇ ਆ ਗਈ, ਇੱਕ ਵਾਰ ਉਰੇ, ਫੇਰ ਉਰੇ, ਫੇਰ ਇੱਥੇ, ਇਹ ਵੀ ਇਸ ਤਰ੍ਹਾਂ ਦਾ ਚੇਂਜ ਹੋਈ ਜਾਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।